ਆਓ ਸਿੰਘੋ ਚਲੋ ਵੇਖੀਏ, ਉੱਤੇ ਗੋਲੀਆਂ ਦੇ ਲੱਗੇ ਹੈ ਨਿਸ਼ਾਨ। ਆਓ ਸਿੰਘੋ ਚਲੋ ਵੇਖੀਏ। ਸੇਰਾ ਸਾਹਿਬ ਉੱਤੇ ਸੇਰਾ ਗੁਰੂ ਦੇ ਸਜਾਇਆ ਸੀ। ਸੇਰਾ ਸਾਹਿਬ ਉੱਤੇ ਸੇਰਾ ਗੁਰੂ ਦੇ ਸਜਾਇਆ ਸੀ। ਝੁੱਲਦਾ ਏ ਝੰਡਾ ਸੋਹਣਾ ਮੰਦਰ ਬਣਾਇਆ ਸੀ। ਝੁੱਲਦਾ ਏ ਝੰਡਾ ਸੋਹਣਾ ਮੰਦਰ ਬਣਾਇਆ ਸੀ। ਉਹਦੀ ਜੱਗ ਤੋਂ ਨਰਾਲੀ ਵੇਖੋ ਸ਼ਾਨ। ਆਓ ਸਿੰਘੋ ਚਲੋ ਵੇਖੀਏ, ਪਿੰਡ ਘੱਟੇ ਵਾਲ ਹੋਇਆ ਘਮਸਾਨ। ਆਓ ਸਿੰਘੋ ਚਲੋ ਵੇਖੀਏ। ਗੁਰੂ ਜੀ ਦੀ ਸੱਸ ਹੈ ਬਰਾਤ ਤਾਈਂ ਬੋਲਦੀ। ਗੁਰੂ ਜੀ ਦੀ ਸੱਸ ਹੈ ਬਰਾਤ ਤਾਈਂ ਬੋਲਦੀ। ਗੰਗਾ ਯਮਨਾ ਸਰਸਵਤੀ ਦਾ ਨੀਰ ਪਈ ਡੋਲਦੀ। ਗੰਗਾ ਯਮਨਾ ਸਰਸਵਤੀ ਦਾ ਨੀਰ ਪਈ ਡੋਲਦੀ। ਕਹਿੰਦੀ ਬੱਚੀ ਨੂੰ ਕਰਾਊਂ ਮੈਂ ਇਸ਼ਨਾਨ। ਆਓ ਸਿੰਘੋ ਚਲੋ ਵੇਖੀਏ, ਪਿੰਡ ਘੱਟੇ ਵਾਲ ਹੋਇਆ ਘਮਸਾਨ। ਆਓ ਸਿੰਘੋ ਚਲੋ ਵੇਖੀਏ। ਗੁਰੂ ਦਸ਼ਮੇਸ਼ ਵੀਰੋ ਹੱਥ ਖੰਡਾ ਫੜ ਕੇ। ਗੁਰੂ ਦਸ਼ਮੇਸ਼ ਵੀਰੋ ਹੱਥ ਖੰਡਾ ਫੜ ਕੇ। ਓਟ ਤੱਕੀ ਮਾਲਕ ਦੀ ਧਰਤੀ 'ਚ ਜੜ ਕੇ। ਓਟ ਤੱਕੀ ਮਾਲਕ ਦੀ ਧਰਤੀ 'ਚ ਜੜ ਕੇ। ਤਿੰਨੇ ਨਦੀਆਂ ਵੀ ਆਈਆਂ ਵਾਰੋ ਵਾਰ। ਆਓ ਸਿੰਘੋ ਚਲੋ ਵੇਖੀਏ, ਪਿੰਡ ਘੱਟੇ ਵਾਲ ਹੋਇਆ ਘਮਸਾਨ। ਆਓ ਸਿੰਘੋ ਚਲੋ ਵੇਖੀਏ, ਉੱਤੇ ਗੋਲੀਆਂ ਦੇ ਲੱਗੇ ਹੈ ਨਿਸ਼ਾਨ। ਆਓ ਵੀਰੋ ਚਲੋ ਵੇਖੀਏ। ਗੁਰੂ ਜੀ ਦੀ ਕੀਤੀ ਜਦੋਂ ਵੇਦ ਦੀ ਤਿਆਰੀ ਏ। ਗੁਰੂ ਜੀ ਦੀ ਕੀਤੀ ਜਦੋਂ ਵੇਦ ਦੀ ਤਿਆਰੀ ਏ। ਸਾਹਮਣੇ ਤੇ ਗੋਲੀ ਲੋਕੋ ਮੁਗਲਾਂ ਨੇ ਮਾਰੀ ਏ। ਸਾਹਮਣੇ ਤੇ ਗੋਲੀ ਲੋਕੋ ਮੁਗਲਾਂ ਨੇ ਮਾਰੀ ਏ। ਉਹਨਾਂ ਭੱਜ ਕੇ ਬਚਾਈ ਲੋਕੋ ਜਾਨ। ਆਓ ਸਿੰਘੋ ਚਲੋ ਵੇਖੀਏ, ਪਿੰਡ ਘੱਟੇ ਵਾਲ ਹੋਇਆ ਘਮਸਾਨ। ਆਓ ਵੀਰੋ ਚਲੋ ਵੇਖੀਏ। ਗੁਰੂ ਦਸ਼ਮੇਸ਼ ਵੀਰੋ ਰੂਪ ਅਵਤਾਰ ਦਾ। ਗੁਰੂ।
ਦਸ਼ਮੇਸ਼ ਵੀਰੋ ਰੂਪ ਅਵਤਾਰ ਦਾ, ਨੜ ਥੱਲੇ ਵੜ ਰੂਪ ਕੀੜੀ ਵਾਲਾ ਧਾਰਦਾ। ਨੜ ਥੱਲੇ ਵੜ ਰੂਪ ਕੀੜੀ ਵਾਲਾ ਧਾਰਦਾ। ਸੋਹਣਾ ਝੁੱਲਦਾ ਹੈ ਅੰਬ ਦਾ ਡਾਲ। ਆਓ ਸਿੰਘੋ ਚਲੋ ਵੇਖੀਏ, ਪਿੰਡ ਘੱਟੇ ਵਾਲਾ ਹੋਇਆ ਘਮਸਾਨ। ਆਓ ਵੀਰੋ ਚਲੋ ਵੇਖੀਏ।
ਸ਼ਾਬਾਸ਼ ਸ਼ਾਬਾਸ਼।
ਗੁਰੂ ਜੀ ਦਾ ਘੋੜਾ ਜਦੋਂ ਵਾਪਸੀ ਚ ਗਿਆ ਸੀ, ਗੁਰੂ ਜੀ ਦਾ ਘੋੜਾ ਜਦੋਂ ਵਾਪਸੀ ਚ ਗਿਆ ਸੀ, ਸਵਾ ਸੇਰ ਸਿੱਕਾ ਮੁਗਲਾਂ ਪੇਟ ਚ ਲੰਘਾਇਆ ਸੀ। ਸਵਾ ਸੇਰ ਸਿੱਕਾ ਮੁਗਲਾਂ ਪੇਟ ਚ ਲੰਘਾਇਆ ਸੀ। ਉਹਦੇ ਸੇਲੇ ਘੋੜੇ ਨਿਕਲੇ ਪ੍ਰਾਣ। ਆਓ ਵੀਰੋ ਚਲੋ ਵੇਖੀਏ, ਪਿੰਡ ਘੱਟੇ ਵਾਲਾ ਹੋਇਆ ਘਮਸਾਨ। ਆਓ ਵੀਰੋ ਚਲੋ ਵੇਖੀਏ। ਡੋਲਾਂ ਵਾਲਾ ਗੀਤ ਲੋਕੋ ਗੁਰੂਆਂ ਦੇ ਗਾਮ ਦਾ, ਡੋਲਾਂ ਵਾਲਾ ਗੀਤ ਲੋਕੋ ਗੁਰੂਆਂ ਦੇ ਗਾਮ ਦਾ। ਹਰ ਵੇਲੇ ਉਹ ਤਾਂ ਦਸ਼ਮੇਸ਼ ਨੂੰ ਧਿਆਵਦਾ, ਹਰ ਵੇਲੇ ਉਹ ਤਾਂ ਦਸ਼ਮੇਸ਼ ਨੂੰ ਧਿਆਵਦਾ। ਪੁੱਤ ਗੁੱਜਰਾਂ ਦਾ ਗੋਤ ਸੀ ਚੌਹਾਨ। ਆਓ ਵੀਰੋ ਚਲੋ ਵੇਖੀਏ, ਪਿੰਡ ਘੱਟੇ ਵਾਲਾ ਹੋਇਆ ਘਮਸਾਨ। ਆਓ ਵੀਰੋ ਚਲੋ ਵੇਖੀਏ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।